ਤੇ ਇਹਨਾਂ ਦੇ ਵਿੱਚ ਇੱਕ ਸਿੱਖ ਵੀ ਆ, ਉਹ ਸੱਠ ਸੱਤਰ ਸਾਲ ਦਾ ਬਜ਼ੁਰਗ ਹੈ, ਉਹਦਾ ਨਾਮ ਹੈਗਾ Maheep Singh. ਤੁਸੀਂ ਵੀ ਦੇਖੀਆਂ ਹੋਣਗੀਆਂ ਉਹਦੀਆਂ ਕੁਝ ਕਲਿੱਪਾਂ। ਸ਼ਰਮ ਜਿਹੀ ਮਹਿਸੂਸ ਹੁੰਦੀ ਹੈ ਇਹ ਕਹਿੰਦੇ ਹੋਇਆਂ ਮੈਨੂੰ ਵੀ ਕਿ ਇਹ ਸਿੱਖ ਹੈ, ਇਹ ਪੰਜਾਬੀ ਹੈ, ਕਿਉਂਕਿ ਜੋ ਇਹਦੀਆਂ ਹਰਕਤਾਂ ਨੇ ਤੇ ਜੋ ਇਹਦੀਆਂ ਗੱਲਾਂ ਨੇ, ਤੁਸੀਂ ਕਦੇ ਇਹਦੀਆਂ ਕਦੇ ਵੀਡੀਓ ਕੱਢ ਕੇ ਦੇਖਿਓ, ਤੁਹਾਨੂੰ ਖੁਦ ਸ਼ਰਮ ਮਹਿਸੂਸ ਹੋਣ ਲੱਗ ਜਾਣੀ ਆ। ਇਹਦੀਆਂ ਗੱਲਾਂ ਦੇ ਵਿੱਚ ਇਹ ਸਭ ਤੋਂ ਪਹਿਲਾਂ ਸ਼ੁਰੂ ਹੁੰਦਾ ਕਿਸੇ ਦੀ ਮਾਂ ਤੋਂ, ਤੇਰੀ ਮੰਮੀ ਠੀਕ ਹੈ, ਮੰਮੀ ਕੈਸੀ ਹੈ, ਮੰਮੀ ਆਈ, ਮੰਮੀ, ਇੱਥੋਂ ਇਹਦੀਆਂ ਗੱਲਾਂ ਸ਼ੁਰੂ ਹੁੰਦੀਆਂ। ਅਗਲੇ ਦੀਆਂ ਮਾਵਾਂ ਭੈਣਾਂ ਕਰਦਾ ਇਹ, ਤੇ ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਦਿੰਦਾ ਆਪਦੀ ਕਮੇਡੀ ਦੇ ਵਿੱਚ, ਚਾਹੇ ਉਹ ਫਿਲਮ ਇੰਡਸਟਰੀ ਹੋਵੇ, ਚਾਹੇ ਉਹ ਖੇਡ ਇੰਡਸਟਰੀ ਹੋਵੇ, ਚਾਹੇ ਬਿਜ਼ਨਸ ਇੰਡਸਟਰੀ ਹੋਵੇ, ਚਾਹੇ ਪੋਲੀਟੀਸ਼ਨ ਹੋਣ, ਚਾਹੇ ਧਰਮ ਗੁਰੂ ਹੋਣ, ਐਸਾ ਕੋਈ ਬੰਦਾ ਨਹੀਂ ਹੋਣਾ। ਅਗਰ ਆਪਾਂ ਸਿਰਫ ਤਿੰਨ ਚਾਰ ਨਾਮਾਂ ਨੂੰ ਛੱਡ ਦਈਏ ਨਾ, ਤਾਂ ਬਾਕੀ ਸਾਰੇ ਇਹਦੇ ਸ਼ੋਅ ਦੇ ਉੱਪਰ ਆਏ ਹੋਏ ਨੇ। ਐਡਾ ਵੱਡਾ ਨਾਮ ਹੈਗਾ ਇਹ। ਆਪਣੇ ਹਿਸਾਬ ਨਾਲ ਤਾਂ ਇਹਨੇ ਕਮੇਡੀ ਕੀਤੀ, ਇੱਕ ਜੋਕ ਮਾਰਿਆ, ਤੇ ਉਹ ਜੋਕ ਐਸਾ ਹੈ, ਉਹ ਗੱਲ ਇਹਨੇ ਐਸੀ ਕੀਤੀ ਹੈ ਨਾ ਕਿ ਜਿਹੜੀ ਮੈਂ ਇੱਥੇ ਤੁਹਾਡੇ ਸਾਹਮਣੇ ਉਹ ਬੋਲ ਕੇ ਵੀ ਨਹੀਂ ਦੱਸ ਸਕਦਾ, ਤੇ ਜੇ ਮੈਂ ਉਹ ਕਲਿੱਪ ਲਾਉਣਾ ਤਾਂ ਉਹ ਕਾਪੀਰਾਈਟ ਕਲੇਮ ਮਾਰ ਦੇਣਗੇ। ਇਸ ਮੁੰਡੇ ਨੂੰ ਪ੍ਰਧਾਨ ਮੰਤਰੀ ਦੁਆਰਾ ਅਵਾਰਡ ਵੀ ਮਿਲਿਆ ਇਨਫਲੂਐਂਸਰ ਦੇ ਤੌਰ ਤੇ, ਕਿ ਅਗਰ ਮੁੰਡੇ ਹੋਣ ਤਾਂ ਇਹੋ ਜਿਹੇ ਜਿਹੜੇ ਕਿ ਦੇਸ਼ ਨੂੰ ਇਨਫਲੂਐਂਸ ਕਰਦੇ ਆ, ਇਹਨਾਂ ਤੋਂ ਸਿੱਖੋ। ਮੈਨੂੰ ਤਾਂ ਲੱਗਦਾ ਪ੍ਰਧਾਨ ਮੰਤਰੀ ਖੁਦ ਟੱਕਰ ਮਾਰ ਰਿਹਾ ਹੋਣਾ ਕਿ ਮੈਂ ਇਹਨੂੰ ਅਵਾਰਡ ਦਿੱਤਾ। ਇਹਨਾਂ ਨੂੰ ਗਾਲਾਂ ਮਿਲ ਰਹੀਆਂ ਨੇ, ਇਹਨਾਂ ਖਿਲਾਫ ਐਫ ਆਈ ਆਰ ਤੱਕ ਦਰਜ ਹੋ ਚੁੱਕੀ ਹੈ। ਇੱਥੋਂ ਤੱਕ ਕਿ ਜੋ ਸੈਲੀਬ੍ਰਿਟੀ ਇਹਦੇ ਸ਼ੋਅ ਦੇ ਵਿੱਚ ਆਏ ਨੇ, ਹੁਣ ਉਹ ਖੁਦ ਸੋਚ ਰਹੇ ਨੇ ਕਿ ਯਾਰ ਅਸੀਂ ਇਹਦੇ ਸ਼ੋਅ 'ਚ ਗਏ ਸੀ, ਕਿ ਇਹ ਇਸ ਮਾਨਸਿਕਤਾ ਦਾ ਮੁੰਡਾ ਹੈ ਇਹ। ਤੁਸੀਂ ਬਸ ਉਹਦੀ ਕਲਿੱਪ ਕੱਢ ਕੇ ਦੇਖੋ ਕਿ ਉਹਨੇ ਆਖਿਆ ਕੀ ਹੈ, ਫਿਰ ਤੁਸੀਂ ਖੁਦ ਆਖੋਗੇ ਕਿ ਯਾਰ ਇਹੋ ਜਿਹੇ ਲੋਕਾਂ ਨੂੰ ਦੇਖਦੇ ਆ ਸਾਡੇ ਬੱਚੇ। ਲਓ ਜੀ, ਕਾਂਡ ਹੋ ਗਿਆ ਵੱਡਾ ਤੇ ਹੁਣ ਇਹ ਸਾਰੇ ਫਸਣਗੇ। ਪਤਾ ਨਹੀਂ ਕਿਉਂ ਮੈਨੂੰ ਪਹਿਲਾਂ ਤੋਂ ਲੱਗ ਰਿਹਾ ਸੀਗਾ ਵੀ ਕਦੇ ਨਾ ਕਦੇ ਨਾ ਇਹੋ ਜਿਹਾ ਕੁਝ ਇਹਨਾਂ ਨਾਲ ਹੋਣਾ ਜ਼ਰੂਰ ਹੈ। ਤੇ ਜੇ ਤੁਹਾਨੂੰ ਹਜੇ ਤੱਕ ਵੀ ਨਹੀਂ ਪਤਾ ਲੱਗਿਆ ਕਿ ਕੀ ਹੋਇਆ, ਤਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਆਪਣੇ ਦੇਸ਼ ਦੇ ਵਿੱਚ ਇੱਕ ਕਾਂਡ ਹੋ ਚੁੱਕਿਆ ਜਿਹਦੀ ਚਰਚਾ ਅੱਜ ਕੱਲ੍ਹ ਸਾਰੇ ਨਿਊਜ਼ ਚੈਨਲਾਂ 'ਤੇ ਚੱਲ ਰਹੀ ਹੈ। ਤੇ ਇਹ ਹੋਇਆ ਕਿਹਦੇ ਨਾਲ ਹੈ ਜੀ? ਇਹ ਹੋਇਆ ਅੱਜ ਕੱਲ੍ਹ ਦੇ ਜਿਹੜੇ ਸੋ ਕਾਲਡ ਨਵੇਂ ਬਣੇ ਕਮੇਡੀਅਨ ਨੇ, ਜਿਹੜੇ ਖੁਦ ਨੂੰ ਡਾਰਕ ਕਮੇਡੀਅਨ ਕਹਿੰਦੇ ਨੇ, ਪਤਾ ਨਹੀਂ ਕਿਹੜੀ ਡਾਰਕ ਕਮੇਡੀ ਕਰਦੇ ਨੇ ਇਹ। ਇਹਨਾਂ ਦੇ ਸ਼ੋਅ ਲੱਗਦੇ ਆ, ਇਹਨਾਂ ਦੀ ਇੱਕ ਆਪਣੀ ਆਡੀਅੰਸ ਹੁੰਦੀ ਹੈ ਤੇ ਹਰ ਜਗ੍ਹਾ ਇਹ ਛਾਏ ਹੋਏ ਨੇ ਆਪਦੇ ਆਪ ਤੋਂ। ਜਿਹੜੇ ਨਵੇਂ ਜਿਹੇ ਕਮੇਡੀਅਨ ਨੇ ਇਹ ਇਹ ਚੱਲੇ ਹੋਏ ਨੇ। ਇਹਨਾਂ ਦਾ ਵੈਸੇ ਅੰਤ ਸੀਗਾ, ਅੰਤ ਆ ਗਿਆ ਇਹਨਾਂ ਦਾ ਹੁਣ। ਤੇ ਕਾਂਡ ਹੋਇਆ ਕੀ ਹੈ ਉਹ ਮੈਂ ਤੁਹਾਨੂੰ ਅੱਗੇ ਦੱਸਦਾ, ਪਰ ਉਹ ਤੋਂ ਪਹਿਲਾਂ ਤੁਸੀਂ ਇਹ ਸਮਝ ਲਓ ਕਿ ਇਹ ਲੋਕ ਹੈ ਕੌਣ। ਅਸਲ ਦੇ ਵਿੱਚ ਨਾ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚੋਂ ਇੱਕ ਨਵਾਂ ਟ੍ਰੈਂਡ ਚੱਲਿਆ ਹੋਇਆ ਦੇਸ਼ ਦੇ ਵਿੱਚ, ਇਹ ਨਵੇਂ ਜਿਹੇ ਕਮੇਡੀਅਨ ਚੱਲੇ ਆ।
ਇਹਨਾਂ ਦੇ ਆਪਦੇ ਆਪਦੇ ਸ਼ੋਅ ਲੱਗਦੇ ਆ, ਸੋਲੋ ਕਮੇਡੀਅਨ ਕਹਿੰਦੇ ਆ ਖੁਦ ਨੂੰ ਇਹ, ਤੇ ਇਹ ਆਪਦੇ ਸ਼ੋਅ ਦੇ ਵਿੱਚ ਆਡੀਅੰਸ ਬੁਲਾਉਂਦੇ ਆ। ਆਡੀਅੰਸ ਵੀ ਸਾਰੀ ਪੈਸੇ ਦੇ ਕੇ ਬੁਲਾਈ ਹੁੰਦੀ, ਜਿਹੜੀ ਕਿ ਇਹਨਾਂ ਦੇ ਜੋਕ ਦੇ ਉੱਤੇ ਹੱਸਦੀ ਆ। ਤੇ ਇਹ ਖੁਦ ਨੂੰ ਕਹਿੰਦੇ ਆ ਕਿ ਅਸੀਂ ਰੀਅਲ ਕਮੇਡੀਅਨ, ਅਸੀਂ ਨਵੇਂ ਤਰ੍ਹਾਂ ਦੇ ਆ। ਇਹ ਜਿਹੜੀ ਕਮੇਡੀ ਕਰਦੇ ਆ ਉਹਨੂੰ ਕਿਹਾ ਜਾਂਦਾ ਜੀ ਡਾਰਕ ਕਮੇਡੀ। ਤੇ ਡਾਰਕ ਕਮੇਡੀ ਦੇ ਨਾਂ ਦੇ ਉੱਤੇ ਸਿਰਫ ਪਰੋਸੀ ਜਾਂਦੀ ਆ ਵਲਗੈਰਿਟੀ, ਗਾਲਾਂ ਕੱਢੀਆਂ ਜਾਂਦੀਆਂ ਨੇ ਇਹਨਾਂ ਦੀ ਕਮੇਡੀ ਦੇ ਨਾਮ ਦੇ ਉੱਤੇ, ਗਾਲਾਂ ਕੱਢਦੇ ਆ, ਗੰਦੀ ਭਾਸ਼ਾ ਵਰਤਦੇ ਆ, ਲੋਕਾਂ ਦੀਆਂ ਮਾਵਾਂ ਭੈਣਾਂ ਬਾਰੇ ਗਲਤ ਬੋਲਦੇ ਆ, ਤੇ ਇੱਥੋਂ ਤੱਕ ਕਿ ਜੋ ਆਡੀਅੰਸ ਆਈ ਹੁੰਦੀ ਆ ਉਹਨਾਂ ਦੀ ਵੀ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਜਾਂਦੀ ਆ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਉਹੀ ਆਡੀਅੰਸ ਜਿਨ੍ਹਾਂ ਦੀ ਇਹ ਲੋਕ ਬੇਇੱਜ਼ਤੀ ਕਰਦੇ ਆ, ਉਹ ਇਹਨਾਂ ਦੇ ਉਹਨਾਂ ਜੋਕਾਂ ਦੇ ਉੱਤੇ, ਉਸ ਕਮੇਡੀ ਦੇ ਉੱਤੇ ਹੱਸਦੀ ਆ। ਲੋਕ ਹੱਸਦੇ ਆ, ਚਾਹੇ ਇਹ ਤੁਹਾਨੂੰ ਕੁਛ ਮਰਜ਼ੀ ਕਹੀ ਜਾਣ। ਤੇ ਇਹਨਾਂ ਨੇ ਇਸ ਨੂੰ ਨਾਮ ਦਿੱਤਾ ਹੋਇਆ ਅੱਜ ਕੱਲ੍ਹ ਹਿਊਮਰ ਦਾ, ਇਹਨੂੰ ਰੋਸਟਿੰਗ ਆਖਿਆ ਜਾਂਦਾ। ਇਹ ਬੇਸਿਕਲੀ ਪਹਿਲਾਂ ਇਹ ਰੋਸਟਿੰਗ ਸੀ, ਅੱਜ ਤੋਂ ਪੰਜ ਛੇ ਸਾਲ ਪਹਿਲਾਂ ਇਹ ਰੋਸਟਿੰਗ ਤੋਂ ਚੱਲਿਆ ਇਹ ਚੱਲਣ, ਫਿਰ ਇਹ ਕਮੇਡੀਅਨ ਕਹਿਣ ਲੱਗ ਗਏ ਖੁਦ ਨੂੰ। ਤੇ ਇਹ ਅੱਜ ਕੱਲ੍ਹ ਬੜੇ ਵੱਡੇ ਆਪਦੇ ਆਪ ਨੂੰ ਸਟਾਰ ਸਮਝਦੇ ਨੇ। ਇਹਨਾਂ ਦੇ ਸ਼ੋਅ ਬੜੇ ਵੱਡੇ ਲੱਗਦੇ ਆ, ਵਿਦੇਸ਼ਾਂ ਦੇ ਵਿੱਚ ਵੀ ਸ਼ੋਅ ਲੱਗਦੇ ਆ। ਤੇ ਇਹਨਾਂ ਦੇ ਵਿੱਚ ਇੱਕ ਸਿੱਖ ਵੀ ਆ, ਉਹ ਸੱਠ ਸੱਤਰ ਸਾਲ ਦਾ ਬਜ਼ੁਰਗ ਆ, ਉਹਦਾ ਨਾਮ ਹੈਗਾ Maheep Singh. ਤੁਸੀਂ ਵੀ ਦੇਖੀਆਂ ਹੋਣਗੀਆਂ ਉਹਦੀਆਂ ਕੁਝ ਕਲਿੱਪਾਂ। ਪਹਿਲਾਂ ਤਾਂ ਸ਼ਰਮ ਜਿਹੀ ਮਹਿਸੂਸ ਹੁੰਦੀ ਹੈ ਇਹ ਕਹਿੰਦੇ ਹੋਇਆਂ ਮੈਨੂੰ ਵੀ ਕਿ ਇਹ ਸਿੱਖ ਹੈ, ਇਹ ਪੰਜਾਬੀ ਹੈ, ਕਿਉਂਕਿ ਜੋ ਇਹਦੀਆਂ ਹਰਕਤਾਂ ਨੇ ਤੇ ਜੋ ਇਹਦੀਆਂ ਗੱਲਾਂ ਨੇ, ਤੁਸੀਂ ਕਦੇ ਇਹਦੀਆਂ ਕਦੇ ਵੀਡੀਓ ਕੱਢ ਕੇ ਦੇਖਿਓ, ਤੁਹਾਨੂੰ ਖੁਦ ਸ਼ਰਮ ਮਹਿਸੂਸ ਹੋਣ ਲੱਗ ਜਾਣੀ ਆ ਕਿ ਯਾਰ ਇਹ ਬੰਦਾ ਕਰ ਕੀ ਰਿਹਾ ਹੈ। ਇਹ ਮਤਲਬ ਇੱਕ ਸੱਤਰ ਬਹੱਤਰ ਸਾਲ ਦਾ ਯਾਰ ਤੂੰ ਹੈਗਾ, ਤੂੰ ਸਿੱਖ ਸਰਦਾਰ ਆ, ਤੂੰ ਕਰੀ ਕੀ ਜਾਂਦਾ। ਇਹਦੀਆਂ ਗੱਲਾਂ ਦੇ ਵਿੱਚ ਇਹ ਸਭ ਤੋਂ ਪਹਿਲਾਂ ਸ਼ੁਰੂ ਹੁੰਦਾ ਕਿਸੇ ਦੀ ਮਾਂ ਤੋਂ, ਤੇਰੀ ਮੰਮੀ ਠੀਕ ਹੈ, ਮੰਮੀ ਕੈਸੀ ਹੈ, ਮੰਮੀ ਆਈ, ਮੰਮੀ, ਇੱਥੋਂ ਇਹਦੀਆਂ ਗੱਲਾਂ ਸ਼ੁਰੂ ਹੁੰਦੀਆਂ, ਅਗਲੇ ਦੀਆਂ ਮਾਵਾਂ ਭੈਣਾਂ ਕਰਦਾ ਇਹ। ਤੇ ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਦਿੰਦਾ ਆਪਦੀ ਕਮੇਡੀ ਦੇ ਵਿੱਚ, ਤੇ ਖੁਦ ਨੂੰ ਪਤਾ ਨਹੀਂ ਕੀ ਸਮਝਦਾ। ਕਹਿੰਦਾ ਕਿ ਜਿਹੜਾ ਕਹਿੰਦੇ ਮੈਨੂੰ ਮਾੜਾ ਕਹਿੰਦਾ, ਇਹ ਇਹਦੀਆਂ ਕਦੇ ਗੱਲਾਂ ਹੁਣ, ਕਹਿੰਦਾ ਜਿਹੜਾ ਮੈਨੂੰ ਮਾੜਾ ਕਹਿੰਦੇ ਨੇ ਨਾ ਲੋਕ, ਕਹਿੰਦਾ ਉਹਨਾਂ ਨੂੰ ਮੇਰੀ ਕਮੇਡੀ ਸਮਝ ਵਿੱਚ ਨਹੀਂ ਆਉਂਦੀ। ਇਹਨਾਂ ਸਾਰੇ ਕਮੇਡੀਅਨਾਂ ਦੀ ਵਿੱਚ ਗਲਤਫਹਿਮੀ ਕਹਿ ਸਕਦੇ ਹਾਂ ਆਪਾਂ ਇਹਨੂੰ। ਇਹ ਕਹਿੰਦੇ ਕਿ ਜੋ ਅਸੀਂ ਕਰਦੇ ਹਾਂ ਨਾ, ਅਗਰ ਤੁਹਾਨੂੰ ਉਹ ਮਾੜਾ ਲੱਗ ਰਿਹਾ ਤਾਂ ਕਹਿੰਦੇ ਇਹਦੇ ਵਿੱਚ ਸਾਡੀ ਕੋਈ ਗਲਤੀ ਨਹੀਂ ਆ, ਅਸਲ ਦੇ ਵਿੱਚ ਤੁਸੀਂ ਓਨੇ ਜ਼ਿਆਦਾ ਕਹਿੰਦੇ ਸਮਾਰਟ ਨਹੀਂ ਹੋ। ਇਹ ਸਮਾਰਟ ਕਮੇਡੀ ਹੈ ਜਿਹੜੀ ਤੁਹਾਡੇ ਸਮਝ ਨਹੀਂ ਆ ਰਹੀ। ਇਹ ਹਿਊਮਰ ਹੈ, ਇਹ ਨਵੇਂ ਤਰ੍ਹਾਂ ਦਾ ਕਹਿੰਦੇ ਹਿਊਮਰ ਹੈ, ਇਹ ਡਾਰਕ ਕਮੇਡੀ ਹੈ ਜਿਹੜੀ ਤੁਹਾਨੂੰ ਸਮਝ ਨਹੀਂ ਆ ਰਹੀ। ਤੇ ਜਿਹੜੀ ਹੁਣ ਤੱਕ ਆਪਾਂ ਕਮੇਡੀ ਦੇਖਦੇ ਆਏ ਹਾਂ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ, ਕਪਿਲ ਸ਼ਰਮਾ, ਕ੍ਰਿਸ਼ਨਾ ਭਾਰਤੀ, ਰਾਜੂ ਸ਼੍ਰੀਵਾਸਤਵ ਵਰਗੇ ਲੋਕ, ਜਾਂ ਫਿਰ ਜਿਹੜੇ ਕੁਝ ਸੀਰੀਅਲ ਤਾਰਕ ਮਹਿਤਾ ਵਰਗੇ, ਇਹ ਲੋਕ ਕਹਿੰਦੇ ਇਹ ਤਾਂ ਕਮੇਡੀ ਹੈ ਹੀ ਨਹੀਂ। ਇਹ ਕਹਿੰਦੇ ਇਹ ਤਾਂ ਕੋਈ ਕਮੇਡੀ ਥੋੜ੍ਹਾ, ਇਹ ਤਾਂ ਕਹਿੰਦੇ ਓਲਡ ਫੈਸ਼ਨ ਹੋ ਚੁੱਕਿਆ, ਕਮੇਡੀ ਦਾ ਉਹ ਆ ਜੋ ਅਸੀਂ ਕਰਦੇ ਹਾਂ ਖੁਦ, ਅਸੀਂ ਕਹਿੰਦੇ ਕਮੇਡੀ ਸਟਾਰ। ਇਹਦੇ ਵਿੱਚ ਕਈ ਨਾਮ ਨੇ, ਆਏਗਾ ਹਰਸ਼ ਗੁਜਰਾਲ ਹੈ, ਪਰ ਇਹਨਾਂ ਦੇ ਵਿੱਚ ਜਿਹੜਾ ਸਭ ਤੋਂ ਮਸ਼ਹੂਰ ਨਾਮ ਹੈ ਉਹ ਹੈਗਾ ਸਮੇਂ ਰੈਨਾ।
ਇਸ ਬੰਦੇ ਦਾ ਕੰਟੈਂਟ ਇੰਨਾ ਜ਼ਿਆਦਾ ਖਰਾਬ ਹੈ, ਇੰਨਾ ਜ਼ਿਆਦਾ ਖਰਾਬ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਇੱਕ ਮੈਂ ਤੁਹਾਨੂੰ ਹੁਣੇ ਇੱਕ ਚੇਤਾਵਨੀ ਦੇ ਦੇਣਾ, ਥੋੜ੍ਹੀ ਜਿਹੀ ਗੱਲ ਦੱਸ ਦੇਣਾ ਕਿ ਤੁਹਾਡੇ ਬੱਚੇ ਸਭ ਤੋਂ ਵੱਡੇ ਫੈਨ ਹੋਣਗੇ ਇਹਦੇ। ਇਸ ਬੰਦੇ ਦੀਆਂ ਵੀਡੀਓ ਦੇ ਉੱਤੇ, ਹਰ ਵੀਡੀਓ ਦੇ ਉੱਤੇ ਪੱਚੀ ਤੋਂ ਤੀਹ ਮਿਲੀਅਨ ਵਿਊ ਆ। ਤੇ ਉਹਨਾਂ ਨੂੰ ਦੇਖਦਾ ਕੌਣ ਆ? ਉਹਨਾਂ ਨੂੰ ਦੇਖਦੇ ਨੇ ਆਪਣੇ ਬੱਚੇ, ਤੁਹਾਡੇ ਬੱਚੇ। ਤੁਹਾਨੂੰ ਭਾਵੇਂ ਇਹਦੇ ਬਾਰੇ ਕੁਝ ਨਾ ਪਤਾ ਹੋਵੇ, ਇਹਦਾ ਨਾਮ ਤੱਕ ਨਾ ਪਤਾ ਹੋਵੇ, ਪਰ ਤੁਹਾਡੇ ਬੱਚਿਆਂ ਨੂੰ ਇਹਦੇ ਬਾਰੇ ਜ਼ਰੂਰ ਪਤਾ ਹੋਊਗਾ, ਕਿਉਂਕਿ ਇਹ ਉਹਨਾਂ ਦਾ ਫੇਵਰੇਟ ਹੈ। ਜਿਹੜੇ ਨਵੇਂ ਬਣੇ ਕਮੇਡੀਅਨ ਆ ਨਾ, ਇਹ ਜਿਹੜੀ ਆ ਵੀਹ ਸਾਲ ਤੋਂ ਛੋਟੀ ਜਨਰੇਸ਼ਨ ਹੈ, ਜਨਰੇਸ਼ਨ ਜ਼ੀ, ਇਹਨਾਂ ਦੇ ਫੇਵਰੇਟ ਨੇ ਤੇ ਇਹ ਇਹਨਾਂ ਨੂੰ ਬੜਾ ਪਸੰਦ ਕਰਦੇ ਆ। ਤੇ ਪਿਛਲੇ ਦੋ ਤਿੰਨ ਸਾਲਾਂ ਤੋਂ ਤਾਂ ਵਾਹਵਾ ਜ਼ਿਆਦਾ ਚੜ੍ਹਾਈ ਆ ਇਹਨਾਂ ਦੀ, ਲੋਕ ਹੋਰ ਕੁਝ ਦੇਖਦੇ ਹੀ ਨਹੀਂ। ਇਹਨਾਂ ਨੂੰ ਵੱਡੇ ਵੱਡੇ ਸ਼ੋਆਂ ਦੇ ਉੱਤੇ ਬੁਲਾਇਆ ਜਾਂਦਾ ਹੁਣ ਤਾਂ। ਤੁਸੀਂ ਯਕੀਨ ਨਹੀਂ ਮੰਨੋਗੇ ਕਿ ਕੇ ਬੀ ਸੀ ਵਰਗੇ ਸ਼ੋਅ ਦੇ ਵਿੱਚ ਇਹਨਾਂ ਨੂੰ ਬੁਲਾਇਆ ਜਾਂਦਾ। ਤੇ ਆ ਜਿਹੜਾ ਮੈਂ ਸਮੇਂ ਰੈਨਾ ਦੀ ਜਿਹਦੀ ਮੈਂ ਗੱਲ ਕੀਤੀ ਆ, ਇਹ ਵੀ ਪਹਿਲਾਂ ਸਟੇਜ ਸ਼ੋਅ ਜੇ ਕਰਦਾ ਹੁੰਦਾ ਸੀਗਾ ਤੇ ਉੱਥੇ ਇਹਦੀ ਦਾਲ ਨਹੀਂ ਸੀ ਗਲਦੀ, ਕਿਉਂਕਿ ਕਮੇਡੀ ਦੇ ਨਾਮ ਤੇ ਇਹਨੂੰ ਕੁਛ ਆਉਂਦਾ ਤਾਂ ਹੈ ਨਹੀਂ। ਤੇ ਉਹ ਤੋਂ ਬਾਅਦ ਦੇ ਵਿੱਚ ਇਹਨੇ ਕੀ ਕੀਤਾ, ਇਹਨੇ ਇੱਕ ਆਪਦਾ ਸ਼ੋਅ ਬਣਾ ਲਿਆ ਜਿਹਦਾ ਇਹਨੇ ਨਾਮ ਰੱਖਿਆ ਇੰਡੀਆ ਗੋਟ ਲੇਟੈਂਟ। ਤੁਸੀਂ ਇੱਕ ਸ਼ੋਅ ਦੇਖਿਆ ਹੋਣਾ ਇੰਡੀਆ ਗੋਟ ਟੈਲੈਂਟ, ਉਹਦੇ ਨਾਮ ਦੇ ਉੱਤੇ ਇਹਨੇ ਸ਼ੋਅ ਬਣਾਇਆ ਇੰਡੀਆ ਗੋਟ ਲੇਟੈਂਟ। ਤੇ ਉਹਦੇ ਵਿੱਚ ਉਹ ਪਤਾ ਨਹੀਂ ਇਹਨੇ ਇਸ ਤਰ੍ਹਾਂ ਦਾ ਕੀ ਕੀਤਾ ਕਿ ਉਹ ਜਦੋਂ ਦਾ ਇਹਨੇ ਸ਼ੋਅ ਚਲਾਇਆ ਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਉਹ ਸ਼ੋਅ ਦੇ ਉੱਤੇ ਮਿਲੀਅਨਸ ਦੇ ਵਿੱਚ ਵਿਊ ਆਉਂਦੇ ਆ। ਤੇ ਉਸ ਸ਼ੋਅ ਦੇ ਵਿੱਚ ਹੈਰਾਨੀ ਤਾਂ ਉਦੋਂ ਹੋਈ ਹੈ ਜਦੋਂ ਵੱਡੇ ਵੱਡੇ ਲੋਕ ਆਉਂਦੇ ਆ। ਉਸ ਸ਼ੋਅ ਦੇ ਵਿੱਚ ਫਿਲਮਕਾਰ ਆਉਣ ਲੱਗ ਗਏ ਤੇ ਉਸ ਸ਼ੋਅ ਦੇ ਵਿੱਚ ਵੱਡੇ ਵੱਡੇ ਯੂਟਿਊਬਰ ਜਿਹੜੇ ਕਿ ਖੁਦ ਇੱਕ ਵੱਡੇ ਵੱਡੇ ਯੂਟਿਊਬਰ ਨੇ, ਇਨਫਲੂਐਂਸਰ ਨੇ, ਉਹ ਵੀ ਆਉਣ ਲੱਗ ਗਏ। ਤੇ ਉਸ ਸ਼ੋਅ ਦੇ ਵਿੱਚ ਜੋ ਵਲਗੈਰਤੀ ਹੁੰਦੀ ਆ, ਕਮੇਡੀ ਦੇ ਨਾਮ ਦੇ ਉੱਤੇ ਜੋ ਭੱਦੀ ਸ਼ਬਦਾਵਲੀ ਵਰਤੀ ਜਾਂਦੀ ਹੈ, ਜੋ ਐਕਟ ਹੁੰਦਾ, ਤੁਸੀਂ ਆਖੋਗੇ ਕਿ ਪੋਰਨ ਇੰਡਸਟਰੀ ਤੇ ਇਹਨਾਂ ਦੇ ਉਹ ਸ਼ੋਅ ਦੇ ਵਿੱਚ ਕੋਈ ਫਰਕ ਨਹੀਂ ਆ। ਜੋ ਉੱਥੇ ਲੈਂਗੁਏਜ ਵਰਤੀ ਜਾਂਦੀ ਆ, ਜੋ ਉੱਥੇ ਕਮੇਡੀ ਕੀਤੀ ਜਾਂਦੀ ਆ। ਅਤੇ ਤੁਸੀਂ ਕਦੇ ਖੁਦ ਕਲਿੱਪ ਕੱਢ ਕੇ ਦੇਖ ਲਿਓ, ਆ Maheep Singh ਵਰਗੇ ਇਹ ਸਾਰੇ ਉੱਥੇ ਪਰਫੋਰਮ ਕਰਦੇ ਨੇ ਉੱਥੇ ਸ਼ੋਅ ਦੇ ਵਿੱਚ। ਤੇ ਮਤਲਬ ਕਿ ਇਹਨਾਂ ਦੇ ਉਹਨਾਂ ਡਾਇਲੋਗਾਂ ਦੇ ਉੱਪਰ ਉੱਥੇ ਕੁਝ ਵੱਡੇ ਉਮਰ ਦੇ ਲੋਕ ਵੀ ਬੈਠੇ ਹੁੰਦੇ ਨੇ, ਕੁਝ ਬਜ਼ੁਰਗ ਔਰਤਾਂ ਵੀ ਬੈਠੀਆਂ ਹੁੰਦੀਆਂ ਨੇ। ਤੇ ਉੱਥੇ ਜੋ ਫਿਰ ਇਹ ਭਾਸ਼ਾ ਦਾ ਯੂਜ਼ ਕਰਦੇ ਆ ਉਹਨਾਂ ਲਈ, ਤੇ ਜਿਹੜੇ ਉੱਥੇ ਕੰਟੈਸਟੈਂਟ ਹੁੰਦੇ ਆ ਉਹਨਾਂ ਲਈ, ਉੱਥੇ ਆ Maheep Singh ਇੱਕ ਕੰਟੈਸਟੈਂਟ ਨੂੰ ਕਹਿੰਦਾ ਕਹਿੰਦਾ ਇਹਦੀ ਮਾਂ ਕਲਕੱਤੇ ਤੋਂ ਹੈ, ਛਿਆਨਵੇਂ ਦੇ ਵਿੱਚ ਕਹਿੰਦਾ ਇਹਦਾ ਜਨਮ ਹੋਇਆ, ਪਚਾਨਵੇਂ ਦੇ ਵਿੱਚ ਕਹਿੰਦਾ ਮੈਂ ਕਲਕੱਤੇ ਗਿਆ ਸੀ। ਹੁਣ ਇਹਦਾ ਮਤਲਬ ਤੁਸੀਂ ਖੁਦ ਸੋਚੋ, ਇਹ ਇਸ ਤਰ੍ਹਾਂ ਦੀਆਂ ਗੱਲਾਂ ਉੱਥੇ ਹੁੰਦੀਆਂ ਨੇ। ਤੇ ਜੋ ਹੁਣ ਕਾਂਡ ਹੋਇਆ ਇਸੇ ਸ਼ੋਅ ਦੇ ਦੌਰਾਨ, ਉਹ ਕਾਂਡ ਹੋਇਆ ਤੇ ਉਹ ਕਾਂਡ ਕੀਤਾ ਕਿਹਨੇ? ਇੱਕ ਜਾਣੇ ਮਾਨੇ ਯੂਟਿਊਬਰ ਨੇ, ਜਿਹਦਾ ਖੁਦ ਦਾ ਇੱਕ ਬਹੁਤ ਵੱਡਾ ਨਾਮ ਹੈ। ਤੇ ਉਹਦਾ ਨਾਮ ਜਿਹੜਾ ਸੀਗਾ ਨਾ, ਉਹ ਖਰਾਬ ਕਾਰਨਾਂ ਕਰਕੇ ਨਹੀਂ ਸੀ, ਬਲਕਿ ਚੰਗੇ ਕਾਰਨਾਂ ਕਰਕੇ ਹੀ। ਉਹਦਾ ਨਾਮ ਹੈਗਾ Ranveer Allahabadia. ਇਹਨੂੰ ਬੀਅਰ ਬਾਈਸੈਪਸ ਵੀ ਕਹਿੰਦੇ ਆ। ਇਹਦੇ ਤਿੰਨ ਚਾਰ ਚੈਨਲ ਨੇ, ਇੱਕ ਬੀਅਰ ਬਾਈਸੈਪਸ ਹੈ, ਇੱਕ Ranveer Allahabadia, ਇੱਕ ਦਾ ਟੀ ਆਰ ਐਸ ਕਲਿੱਪਸ, ਇਹ ਸਾਰੇ ਇਹਦੇ ਚੈਨਲ ਨੇ। ਤੇ ਇਹ ਬਹੁਤ ਵੱਡਾ ਪੋਡਕਾਸਟਰ ਹੈ। ਇਹਦੇ ਪੋਡਕਾਸਟ ਦੇ ਵਿੱਚ ਸਭ ਤੋਂ ਵੱਡੇ ਵੱਡੇ ਸੈਲੀਬ੍ਰਿਟੀ ਆਏ ਹੋਏ ਨੇ, ਚਾਹੇ ਉਹ ਫਿਲਮ ਇੰਡਸਟਰੀ ਹੋਵੇ, ਚਾਹੇ ਉਹ ਖੇਡ ਇੰਡਸਟਰੀ ਹੋਵੇ, ਚਾਹੇ ਬਿਜ਼ਨਸ ਇੰਡਸਟਰੀ ਹੋਵੇ, ਚਾਹੇ ਪੋਲੀਟੀਸ਼ਨ ਹੋਣ, ਚਾਹੇ ਧਰਮ ਗੁਰੂ ਹੋਣ, ਐਸਾ ਕੋਈ ਬੰਦਾ ਨਹੀਂ ਹੋਣਾ। ਅਗਰ ਆਪਾਂ ਸਿਰਫ ਤਿੰਨ ਚਾਰ ਨਾਮਾਂ ਨੂੰ ਛੱਡ ਦਈਏ ਨਾ, ਤਾਂ ਬਾਕੀ ਸਾਰੇ ਇਹਦੇ ਸ਼ੋਅ ਦੇ ਉੱਪਰ ਆਏ ਹੋਏ ਨੇ। ਐਡਾ ਵੱਡਾ ਨਾਮ ਹੈਗਾ ਇਹ, ਤੇ ਇਹਨੂੰ ਲੋਕ ਆਪਣਾ ਰੋਲ ਮਾਡਲ ਮੰਨਦੇ ਸੀਗੇ ਇਸ ਮੁੰਡੇ ਨੂੰ, ਕਿ ਅਗਰ ਮੁੰਡਾ ਹੋਵੇ ਤਾਂ ਇਹੋ ਜਿਹਾ, ਕਿਉਂਕਿ ਇਹ ਖੁਦ ਹੈ ਜਿਹੜਾ ਉਹ ਸਪਿਰਚੁਅਲਿਟੀ ਦੀਆਂ ਗੱਲਾਂ ਕਰਦਾ, ਰੱਬ ਦੀਆਂ ਗੱਲਾਂ ਕਰਦਾ, ਲੋਕਾਂ ਨੂੰ ਦੱਸਦਾ ਕਿ ਕਿਵੇਂ ਚੰਗੇ ਇਨਸਾਨ ਬਣਨਾ, ਮੁੰਡਿਆਂ ਨੂੰ ਦੱਸਦਾ ਕਿ ਤੁਸੀਂ ਕਿਵੇਂ ਆਪਦੀ ਲਾਈਫ ਸੈਟਲ ਕਰਨੀ ਹੈ, ਕਿਵੇਂ ਸਹੀ ਪਾਸੇ ਪੈਣਾ। ਤੇ ਪਰ ਇਹ ਸਾਰਾ ਕੁਝ ਜਿਹੜਾ ਸੀਗਾ ਨਾ, ਹੁਣ ਪਤਾ ਲੱਗ ਗਿਆ ਕਿ ਇਹਦਾ ਇੱਕ ਢੋਂਗ ਸੀ, ਕਿਉਂਕਿ ਇਸ ਸ਼ੋਅ ਦੇ ਵਿੱਚ ਜੋ ਇਹਨੇ ਕੀਤਾ, ਜੋ ਇਹਨੇ ਇੱਕ ਜੋਕ ਮਾਰਿਆ ਆਪਣੇ ਹਿਸਾਬ ਨਾਲ, ਤਾਂ ਇਹਨੇ ਕਮੇਡੀ ਕੀਤੀ, ਇੱਕ ਜੋਕ ਮਾਰਿਆ, ਤੇ ਉਹ ਜੋਕ ਐਸਾ, ਉਹ ਗੱਲ ਇਹਨੇ ਐਸੀ ਕੀਤੀ ਹੈ ਨਾ ਕਿ ਜਿਹੜੀ ਮੈਂ ਇੱਥੇ ਤੁਹਾਡੇ ਸਾਹਮਣੇ ਉਹ ਬੋਲ ਕੇ ਵੀ ਨਹੀਂ ਦੱਸ ਸਕਦਾ, ਤੇ ਜੇ ਮੈਂ ਉਹ ਕਲਿੱਪ ਲਾਉਣਾ ਤਾਂ ਉਹ ਕਾਪੀਰਾਈਟ ਕਲੇਮ ਮਾਰ ਦੇਣਗੇ। ਤੁਸੀਂ ਬਸ ਸਿਰਫ YouTube ਦੇ ਉੱਪਰ ਜਾ ਕੇ Ranveer Allahabadia ਸਰਚ ਕਰ ਲਓ ਜਾਂ ਫਿਰ ਸਮੇਂ ਰੈਨਾ ਸਰਚ ਕਰ ਲਓ, ਉੱਥੇ ਇਹੀ ਛਾਇਆ ਹੋਇਆ। ਇਹਦੀ ਉਹ ਕਲਿੱਪ, ਇਹਨੀ ਇਹਨੇ ਜੋ ਗੱਲ ਆਖੀ ਆ ਕਿਸੇ ਦੇ ਮਾਂ-ਬਾਪ ਬਾਰੇ, ਇਹਨੇ ਉੱਥੇ ਇੱਕ ਗੱਲ ਆਖੀ ਆ, ਇੱਕ ਜੋਕ ਮਾਰਿਆ, ਤੇ ਉਹਦੀ ਚਰਚਾ ਹੁਣ ਪੂਰੇ ਦੇਸ਼ ਵਿੱਚ ਛਿੜ ਚੁੱਕੀ ਆ। ਤੇ ਇਹਨਾਂ ਦੇ ਖਿਲਾਫ ਜੋ ਪ੍ਰਦਰਸ਼ਨ ਹੋ ਰਿਹਾ, ਟਵਿੱਟਰ ਦੇ ਉੱਤੇ ਵੀ ਟ੍ਰੈਂਡ ਹੋ ਰਹੇ ਨੇ ਇਹ ਦੋ ਨਾਮ, ਸਮੇਂ ਰੈਨਾ ਤੇ ਇਹ, ਤੇ ਹਰ ਜਗ੍ਹਾ ਇਹਨਾਂ ਦੇ ਖਿਲਾਫ ਹੁਣ ਸ਼ਿਕਾਇਤਾਂ ਦਰਜ ਹੋ ਰਹੀਆਂ, ਲੋਕ ਸੜਕਾਂ ਤੇ ਆ ਰਹੇ ਨੇ, ਪ੍ਰਦਰਸ਼ਨ ਹੋ ਰਹੇ ਨੇ, ਇਹਨਾਂ ਨੂੰ ਗਾਲਾਂ ਮਿਲ ਰਹੀਆਂ ਨੇ, ਇਹਨਾਂ ਖਿਲਾਫ ਐਫ ਆਈ ਆਰ ਤੱਕ ਦਰਜ ਹੋ ਚੁੱਕੀ ਹੈ। ਤੇ ਜਿਹੜੇ ਲੋਕ ਇਹਨਾਂ ਦੇ ਫੈਨ ਸੀ, ਜੋ ਲੋਕ ਇਸ ਦੇ ਫੈਨ ਸੀ ਨਾ, ਉਹ ਹੁਣ ਖੁਦ ਕਹਿ ਰਹੇ ਨੇ ਕਿ ਬਾਈ ਸਾਡੇ ਤੋਂ ਗਲਤੀ ਹੋ ਗਈ ਕਿ ਇਸ ਮੁੰਡੇ ਨੂੰ ਪ੍ਰਧਾਨ ਮੰਤਰੀ ਦੁਆਰਾ ਅਵਾਰਡ ਵੀ ਮਿਲਿਆ ਇਨਫਲੂਐਂਸਰ ਦੇ ਤੌਰ ਤੇ, ਕਿ ਅਗਰ ਮੁੰਡੇ ਹੋਣ ਤਾਂ ਇਹੋ ਜਿਹੇ ਜਿਹੜੇ ਕਿ ਦੇਸ਼ ਨੂੰ ਇਨਫਲੂਐਂਸ ਕਰਦੇ ਆ, ਇਹਨਾਂ ਤੋਂ ਸਿੱਖੋ, ਉਹ ਅਵਾਰਡ ਮਿਲਿਆ ਇਹਨੂੰ। ਤੇ ਹੁਣ ਮੈਨੂੰ ਤਾਂ ਲੱਗਦਾ ਪ੍ਰਧਾਨ ਮੰਤਰੀ ਖੁਦ ਟੱਕਰ ਮਾਰ ਰਿਹਾ ਹੋਣਾ ਕਿ ਮੈਂ ਇਹਨੂੰ ਅਵਾਰਡ ਦਿੱਤਾ, ਇਹ ਇਹ ਤੋਂ ਸਿੱਖਣ ਲੋਕ ਵੀ ਕੀ ਬਣਨਾ ਚਾਹੀਦਾ, ਕੀ ਸੰਸਕਾਰ ਹੋਣੇ ਚਾਹੀਦੇ ਆ। ਆਖਿਰ ਲੋਕ ਇਹਨੂੰ ਬਾਈਕਾਟ ਕਰ ਰਹੇ ਆ। ਸਾਰੇ ਯੂਟਿਊਬਰ ਵੀ ਨੇ ਜੋ ਕਿ ਪਹਿਲਾਂ ਬਹੁਤ ਰਿਸਪੈਕਟ ਕਰਦੇ ਸੀਗੇ ਇਹਦੀ, Ranveer Allahabadia ਦੀ, ਉਹ ਖੁਦ ਕਹਿ ਰਹੇ ਨੇ, ਇੱਥੋਂ ਤੱਕ ਕਿ ਜੋ ਸੈਲੀਬ੍ਰਿਟੀ ਇਹਦੇ ਸ਼ੋਅ ਦੇ ਵਿੱਚ ਆਏ ਨੇ, ਹੁਣ ਉਹ ਖੁਦ ਸੋਚ ਰਹੇ ਨੇ ਕਿ ਯਾਰ ਅਸੀਂ ਇਹਦੇ ਸ਼ੋਅ 'ਚ ਗਏ ਸੀ, ਕਿ ਇਹ ਇਸ ਮਾਨਸਿਕਤਾ ਦਾ ਮੁੰਡਾ ਹੈ ਇਹ। ਤੁਸੀਂ ਬਸ ਉਹਦੀ ਕਲਿੱਪ ਕੱਢ ਕੇ ਦੇਖੋ ਕਿ ਉਹਨੇ ਆਖਿਆ ਕੀ ਹੈ, ਫਿਰ ਤੁਸੀਂ ਖੁਦ ਆਖੋਗੇ ਕਿ ਯਾਰ ਇਹੋ ਜਿਹੇ ਲੋਕਾਂ ਨੂੰ ਦੇਖਦੇ ਆ ਸਾਡੇ ਬੱਚੇ। ਇੱਕ ਆਪਾਂ ਕਹਿੰਦੇ ਹੁੰਦੇ ਨਾ ਕਿ ਨਾਮ ਬਣਾਉਣ ਦੇ ਵਿੱਚ ਉਮਰਾਂ ਲੰਘ ਜਾਂਦੀਆਂ ਨੇ ਤੇ ਨਾਮ ਗਵਾਉਣ ਲਈ ਬਸ ਇੱਕ ਪਲ ਕਾਫੀ ਹੁੰਦਾ, ਉਹ ਸੇਮ ਚੀਜ਼ Ranveer Allahabadia ਨਾਲ ਹੋਈ ਆ। ਇੱਕ ਪਲ ਵਿੱਚ ਇਹਨੇ ਆਪਣਾ ਬਣਿਆ ਬਣਾਇਆ ਸਾਰਾ ਨਾਮ ਡੁਬੋ ਦਿੱਤਾ ਉਹ ਇੱਕ ਜੋਕ ਮਾਰ ਕੇ।
ਉਹ ਇੱਕ ਜੋਕ ਮਾਰ ਕੇ ਤੁਸੀਂ ਸਰਚ ਕਰ ਲਓ ਕਿ ਉਹ ਕੀ ਜੋਕ ਹੈ। ਬਟ ਗੱਲ ਸਿਰਫ ਇਹਦੀ ਨਹੀਂ ਹੈ ਕਿ ਸਿਰਫ ਇਹ ਇਹਦਾ ਬਾਈਕਾਟ ਕਰੇ ਤੋਂ ਜਾਂ ਇਹਨੂੰ ਜੇਲ੍ਹ ਭੇਜੇ ਤੋਂ ਜਾਂ ਇਹਨੂੰ ਸਜ਼ਾ ਮਿਲੇ ਤੋਂ ਗੱਲ ਹੋ ਜਾਏਗੀ। ਗੱਲ ਤਾਂ ਇਹ ਕਿ ਜੋ ਪੂਰਾ ਸ਼ੋਅ ਆ ਉਹ ਤਾਂ ਚਲੋ ਹੁਣ ਗੱਲ ਐ ਵੱਧ ਗਈ ਇਸ ਕਰਕੇ ਦੇਸ਼ ਵਿੱਚ ਇੰਨਾ ਕੁਝ ਹੋ ਰਿਹਾ ਕਿਉਂਕਿ ਰਣਵੀਰ ਨੇ ਇਹ ਗੱਲ ਆਖੀ ਹੈ ਨਾ, ਜਿਹਦੇ ਤੋਂ ਉਮੀਦ ਨਹੀਂ ਸੀਗੀ। ਪਰ ਜਿਹੜੇ ਬਾਕੀ ਦੇ ਉੱਥੇ ਕਰ ਰਹੇ ਨੇ ਸਭ ਕੁਝ, ਆ ਸਮੇਂ ਰੈਨਾ, ਆ Maheep Singh ਵਰਗੇ ਤੇ ਕੁਝ ਇਹਨਾਂ ਦੇ ਨਾਲ ਜਿਹੜੇ ਹੋਰ ਇਹ ਜਿਹੜੇ ਛਪਰੀ ਕਮੇਡੀਅਨ, ਇਹਨਾਂ ਨੂੰ ਵੀ ਆਪਣੀ ਜਿਹੜੀ ਇਹ ਨਵੀਂ ਜਨਰੇਸ਼ਨ ਆ ਇਹ ਰੋਲ ਮਾਡਲ ਮੰਨਦੀ ਆ ਆਪਣਾ। ਆਪਣੀ ਨਵੀਂ ਜਨਰੇਸ਼ਨ ਜਿਹੜੀ ਉਹ ਕਹੂਗੀ ਕਿ ਜੋ ਤੁਸੀਂ ਦੇਖਦੇ ਹੋ ਨਾ ਇਹ ਤਾਂ ਪੁਰਾਣੇ ਜ਼ਮਾਨੇ ਦੀਆਂ, ਇਹ ਤਾਂ ਕੋਈ ਚੀਜ਼ ਹੀ ਨਹੀਂ ਆ, ਆਹ ਦੇਖੋ। ਤੇ ਹੁਣ ਤੁਸੀਂ ਖੁਦ ਸੋਚੋ ਕਿ ਕਿਸ ਤਰ੍ਹਾਂ ਦੀਆਂ ਚੀਜ਼ਾਂ ਪਰੋਸੀਆਂ ਜਾ ਰਹੀਆਂ ਨੇ। ਇਹਨਾਂ ਦਾ ਅੰਤ ਆਉਣਾ ਹੀ ਸੀਗਾ। ਬਹੁਤ ਜ਼ਿਆਦਾ ਇਹਨਾਂ ਦਾ ਅੱਤ ਚੱਕੀ ਹੋਈ ਸੀ। ਲੋਕ ਬਹੁਤ ਕਹਿੰਦੇ ਸੀਗੇ, ਕਈ ਲੋਕ ਇਹਦੇ ਬਾਰੇ ਚਰਚਾ ਕਰਦੇ ਸੀ ਕਿ ਯਾਰ ਇਹ ਜੋ ਕਮੇਡੀ ਕਰ ਰਹੇ ਨੇ ਨਾ ਇਹ ਸਹੀ ਨਹੀਂ ਹੈ, ਇਹ ਕੋਈ ਕਮੇਡੀ ਥੋੜ੍ਹਾ, ਸਿਰਫ ਗਾਲਾਂ ਕੱਢਦੇ ਆ ਲੋਕਾਂ ਨੂੰ, ਲੈਂਗੁਏਜ ਮਤਲਬ ਕਿ ਅੱਜ ਦੇ ਜ਼ਮਾਨੇ 'ਚ ਸਿਰਫ ਅਗਰ ਗਾਲਾਂ ਕੱਢਣਗਾ ਉਹ ਕਮੇਡੀ ਹੋ ਗਈ। ਕਮੇਡੀ ਤਾਂ ਇਹਨਾਂ ਨੂੰ ਕੋਈ ਆਉਂਦੀ ਨਹੀਂ ਹੈ। ਗਾਲਾਂ ਕੱਢੋ, ਗੰਦੀ ਗੰਦੀ ਭਾਸ਼ਾ ਵਰਤੋ, ਇੱਕ ਦੂਜੇ ਨੂੰ ਰੋਸਟ ਕਰੋ, ਇੱਕ ਦੂਜੇ ਨੂੰ ਬੁਰਾ ਭਲਾ ਆਖੋ, ਲੋਕਾਂ ਨੂੰ ਬੁਰਾ ਭਲਾ ਆਖੋ, ਬਸ ਇਹੀ ਕਮੇਡੀ ਸੀਗੀ। ਤੇ ਇਹ ਹੁਣ ਪੀਕ ਤੇ ਜਦੋਂ ਮਤਲਬ ਮਾਮਲਾ ਵਧੀ ਜਾ ਰਿਹਾ ਸੀਗਾ ਤਾਂ ਉਸੇ ਸਮੇਂ ਦੇ ਉੱਤੇ ਆਹ ਚੀਜ਼ ਹੋਈ ਆ। ਤੇ ਇਹ ਸਿਰਫ ਹੁਣ ਹਿੰਦੀ ਦੇ ਵਿੱਚ ਨਹੀਂ ਹੈ, ਕੁਝ ਹੁਣ ਪੰਜਾਬੀ ਵੀ ਸ਼ੁਰੂ ਹੋ ਚੁੱਕੇ ਆ, ਪੰਜਾਬੀ ਵੀ ਕਈ ਕਰ ਚੁੱਕੇ ਆ ਸ਼ੁਰੂ ਇਹੋ ਜਿਹੀ ਕਮੇਡੀ। ਉਹ ਦਿਨ ਦੂਰ ਨਹੀਂ ਜਦੋਂ ਆਪਣੇ ਬੱਚੇ ਇਹਨਾਂ ਵਾਲੀ ਆਮ ਭਾਸ਼ਾ ਵਰਤਿਆ ਕਰਨਗੇ ਤੇ ਜਦੋਂ ਆਪਾਂ ਉਹਨਾਂ ਨੂੰ ਪੁੱਛਾਂਗੇ ਕਿ ਇਹ ਤੁਸੀਂ ਕੀ ਤੋਂ ਸਿੱਖਿਆ, ਤਾਂ ਫਿਰ ਉਹ ਇਹਨਾਂ ਦਾ ਨਾਮ ਲੈਣਗੇ। ਉਦੋਂ ਤੁਹਾਨੂੰ ਥੋੜ੍ਹਾ ਜਿਹਾ ਪਤਾ ਲੱਗੂਗਾ ਕਿ ਜਿਹੜੇ ਤੁਸੀਂ ਫੋਨ ਫੜਾ ਰੱਖੇ ਆ ਨਾ ਆਪਣੇ ਬੱਚਿਆਂ ਨੂੰ, ਉਹਦੇ ਤੇ ਉਹ ਲੋਕ ਕੀ ਦੇਖਦੇ ਨੇ। ਇਹ ਲੋਕ ਖੁੱਲ੍ਹੇਆਮ ਖੁੱਲ੍ਹੇਆਮ YouTube ਦੇ ਉੱਪਰ, Instagram ਦੇ ਉੱਪਰ ਇਹਨਾਂ ਦੇ ਸ਼ੋਅ ਚੱਲਦੇ ਆ, ਇਹਦੇ ਉੱਤੇ ਕੋਈ ਸੈਂਸਰ ਨਹੀਂ ਆ, ਕੋਈ ਸੈਂਸਰ ਨਹੀਂ ਲੱਗਦਾ ਇਹਨਾਂ ਦੇ ਉੱਪਰ, ਕੋਈ ਏਜ ਰਿਸਟ੍ਰਿਕਸ਼ਨ ਨਹੀਂ ਆ, ਕੋਈ ਵੀ ਬੱਚਾ ਕੱਢ ਕੇ ਇਹਨਾਂ ਦੇ ਸ਼ੋਅ ਦੇਖ ਸਕਦਾ, ਇਹਨਾਂ ਤੋਂ ਗੰਦੀਆਂ ਗੱਲਾਂ, ਗੰਦੀਆਂ ਬਾਤਾਂ ਇਹ ਸਭ ਕੁਝ ਸਿੱਖ ਸਕਦਾ, ਇਹ ਸਭ ਕੁਝ ਖੁੱਲ੍ਹਾ ਚੱਲ ਰਿਹਾ। ਬਸ ਕਹਿਣਾ ਮੈਂ ਸਿਰਫ ਇਹ ਸੀਗਾ ਕਿ ਖੁਦ ਵੀ ਤੁਸੀਂ ਆਪਣੇ ਬੱਚਿਆਂ ਦੇ ਫੋਨ ਚੈੱਕ ਕਰਕੇ ਦੇਖ ਲਿਓ ਵੀ ਤੇ ਉਹਨਾਂ ਨੂੰ ਪੁੱਛ ਹੀ ਲਿਓ ਵੀ ਕੀ ਤੂੰ ਸਮੇਂ ਰੈਨਾ ਵਰਗਿਆਂ ਨੂੰ ਜਾਣਦਾ, ਤੇ ਜੇ ਉਹ ਜਾਣਦੇ ਆ ਤਾਂ ਫਿਰ ਸਮਝ ਲਿਓ ਕਿ ਤੁਹਾਡੇ ਬੱਚੇ ਕਿੱਧਰ ਨੂੰ ਜਾ ਰਹੇ ਆ।